ਇਹ ਆ ਬਾਈ ਜੀ ਗੱਠੇ ਆਪਣੇ, ਗੱਠੇ ਬੀਜੇ ਆ। ਦਰਖਤ ਦੇਖੋ ਬਾਈ, ਹੈ ਨਾ ਕੁਦਰਤ। ਇੱਧਰ ਵੱਡੇ ਵਡੇਰੇ ਆਪਣੇ, ਕੁਦਰਤ ਦਾ ਆਨੰਦ ਮਾਣਦੇ ਆ ਬਾਈ ਜੀ ਉਰੇ ਦੇਖੋ। ਇੱਧਰ ਵੱਡੇ ਵਡੇਰੇ ਆ ਸ਼ਹੀਦ ਆਪਣੇ। ਆ ਜੀ ਖੂਹ ਆ, ਖੂਹ ਦੇ ਆਲੇ ਦੁਆਲੇ ਫੁੱਲ ਲਾਏ ਹੋਏ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਇਹ ਆ ਫੁੱਲਾਂ ਵਾਲਾ ਬਾਗ। ਉੱਨੀ ਛੇ ਦੋ ਹਜ਼ਾਰ ਵੀਹ ਨੂੰ ਇਹ ਬਣਾਇਆ ਸੀ ਬਾਈ ਜੀ। ਖੂਹ ਬਹੁਤ ਪੁਰਾਣਾ ਵਾ, ਬਹੁਤ ਪੁਰਾਣਾ ਖੂਹ ਆ ਬਾਈ, ਦੇਖੋ ਜੀ। ਪਰ ਬੂਟਿਆਂ ਦੀ ਕਸਰ ਨਹੀਂ ਛੱਡੀ ਆਪਾਂ, ਬੂਟੇ ਆਪਾਂ ਬਾਈ ਜੀ ਬਹੁਤ ਲਾਏ ਨੇ। ਆਹ ਫੁੱਲ ਲਾਏ ਨੇ ਖੂਹ ਦੇ ਆਲੇ ਦੁਆਲੇ। ਆਹ ਆਪਣੀ ਵਿੱਦਿਆ ਪੜ੍ਹਾਈ ਕਹਿੰਦੇ ਹੁੰਦੇ ਆ ਜੀ ਇਹਨੂੰ, ਵਿੱਦਿਆ ਪੜ੍ਹਾਈ ਬਥੇਰੀ ਤੋੜ ਤੋੜ ਕਿਤਾਬਾਂ 'ਚ ਰੱਖੀ ਆ। ਆਹ ਲਸਣ ਪੱਟਿਆ ਵਾ ਤਾਜ਼ਾ ਹੀ ਹਜੇ, ਤਿੰਨ ਕਿਆਰੀਆਂ ਲਸਣ ਦੀਆਂ ਪੱਟੀਆਂ ਨੇ। ਅਮਰੂਦ ਆ, ਅਮਰੂਦ ਨੂੰ ਬਾਈ ਜੀ ਹਜੇ ਫਲ ਨਹੀਂ ਲੱਗਿਆ ਸਾਡੇ, ਸਿਆਲਾਂ 'ਚ ਲੱਗਦਾ ਹੁੰਦਾ ਵਾ। ਅੰਦਰ ਬਰਸੀਮ ਆ। ਦੇਖੋ ਬਾਈ ਜੀ ਲੋਕੇਸ਼ਨ, ਇਹੋ ਜਿਹੀ ਲੋਕੇਸ਼ਨ ਮਿਲਣੀ ਯਾਰ ਕਿਤੇ ਬਾਈ, ਕਿਤੇ ਨਹੀਂ ਮਿਲਣੀ ਹੈਗੀ ਲੋਕੇਸ਼ਨ, ਤਿਆਰ ਕੀਤੀ ਹੋਈ ਆ ਬਾਈ। ਚੱਲ ਆ ਕੋਈ ਨਾ, ਰਾਹ ਥੋੜ੍ਹਾ ਜਿਹਾ ਵੱਢਿਆ ਗਿਆ, ਕੋਈ ਗੱਲ ਨਹੀਂ ਵੀਰੇ, ਰਾਹ ਤਾਂ ਛੱਡ ਦਾਂਗੇ, ਰਾਹ ਦੀ ਨਹੀਂ, ਆਪਣਾ ਹੀ ਰਾਹ ਵਾ, ਆਪਾਂ ਨੂੰ ਹੀ ਰਾਹ ਜਾਂਦਾ ਇਹ ਵੀਰੇ। ਆਹ ਖੜਾ ਲਸਣ ਰਹਿੰਦਾ ਹਜੇ। ਅੱਛਾ ਵੀਰੇ, ਚੈਨਲ ਨੂੰ ਯਾਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ ਬਣ ਕੇ, ਠੀਕ ਆ ਨਾ? ਵੀਡੀਓ ਵਗੈਰਾ ਬਣਾਇਆ ਕਰਾਂਗੇ ਰੋਜ਼ ਵੀਰੇ, ਰੋਜ਼ ਨਹੀਂ ਦੂਏ ਤੀਏ ਦਿਨ ਲਾ ਲਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀਰ ਬਣ ਕੇ। ਕਣਕਾਂ ਪੱਕੀਆਂ ਖੜੀਆਂ ਨੇ, ਮੌਸਮ ਖਰਾਬ ਆ।